ਪਰ ਵਿੱਚ ਦੇ ਦਿੱਤੇ ਜਾਣਗੇ ਜੀ। ਵਿੱਚ ਆਪਾਂ ਨੰਬਰ ਮੈਂਸ਼ਨ ਕਰ ਦਿੰਦੇ ਆ ਵੀਡੀਓ ਦੇ ਵਿੱਚ, ਕਿਸੇ ਵਕਤ ਵੀ ਨੰਬਰ ਵਿੱਚ ਮੈਂਸ਼ਨ ਕਰ ਦਾਂਗੇ।
ਕਿਹਾ ਜਾਂਦਾ ਵੀਰ ਜੀ ਕਿ ਵੀ ਇੱਥੇ ਤਿੰਨ ਐਤਵਾਰ ਆਉਣਾ ਪੈਂਦਾ। ਤਿੰਨ ਐਤਵਾਰ ਇੱਥੇ ਬੱਚੇ ਨੂੰ ਜਾਂ ਕੋਈ ਹੋਰ ਹੈ ਜਾਂ ਕੋਈ ਵੱਡਾ ਵੀ ਆ, ਜਿਹੜਾ ਬੱਚਾ ਨਹੀਂ ਬੋਲਦਾ, ਜਿਹਨੂੰ ਆਪਾਂ ਗੂੰਗਾ ਕਹਿ ਦਿੰਦੇ ਆ, ਵੀ ਉਹਨੂੰ ਇੱਥੇ ਆ ਕੇ ਜਲ
ਜਿਹੜੀ ਤੁਸੀਂ ਜਾਣਕਾਰੀ ਪ੍ਰਾਪਤ ਕਰਨੀ ਆ, ਤੁਸੀਂ ਨੰਬਰਾਂ ਦੇ ਉੱਤੇ ਤੁਸੀਂ ਕਰ ਸਕਦੇ ਆ। ਵੈਸੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਕੁਝ ਦੱਸ ਦੇਣਾ, ਸਾਰਾ ਕੁਝ ਤੁਹਾਨੂੰ ਆਪਾਂ ਦਿਖਾ ਦੇਣਾ ਵੀ ਕਿਵੇਂ ਬੱਚੇ ਇੱਥੇ ਬੋਲਣ ਲੱਗਦੇ ਆ ਤੇ ਕੀ ਕਰਨਾ ਪੈਂਦਾ।
ਦਾ ਜਿਹੜਾ ਪਾਵਨ ਜਲ ਆ ਜੀ, ਉਹ ਚਮਤਕਾਰੀ ਕਿਹਾ ਜਾਂਦਾ ਜੀ, ਚਮਤਕਾਰੀ। ਇਸ ਨੂੰ ਪੀ ਕੇ ਹੀ ਬੱਚੇ ਗੂੰਗੇ ਆ ਜਿਹੜੇ ਉਹ ਬੋਲਣ ਲੱਗ ਜਾਂਦੇ। ਵੀਡੀਓ ਦੇ ਵਿੱਚ ਜੀ। ਇਸ ਵਾਰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਆਪਾਂ ਪਹੁੰਚੇ ਆ ਜੀ ਭਾਈ ਗੁਰਦਾਸ ਜੀ ਦੇ ਡੇਰੇ mansa, ਜਿੱਥੇ ਗੂੰਗੇ ਬੱਚੇ ਬੋਲਣ ਲੱਗ ਜਾਂਦੇ ਆ। ਦੇਖੋ ਆਹ ਮਾਰਕੀਟ ਬਣੀ ਹੋਈ ਆ ਯਾਨੀ ਕਿ ਗੁਰਦੁਆਰਾ ਸਾਹਿਬ ਦੇ ਸਾਹਮਣੇ। ਦੇਖੋ ਆਹ ਦੁਕਾਨਾਂ ਵਗੈਰਾ ਲੱਗੀਆਂ ਹੋਈਆਂ ਨੇ। ਜਦੋਂ ਆਪਾਂ ਬਰਨਾਲੇ ਤੋਂ ਮਾਨਸੇ ਸਾਈਡ ਨੂੰ ਆ ਜਾਣਾ, ਐਂਟਰ ਹੋ ਕੇ ਪੁਲ ਆਉਂਦਾ ਮੇਨ ਪੁਲ ਆਪਾਂ ਲੰਘ ਜਾਣਾ। ਮੇਨ ਪੁਲ ਟੱਪਣ ਸਾਰ ਹੀ ਪਿੱਛੇ ਨੂੰ ਆਪਾਂ ਯੂ ਟਰਨ ਲੈ ਕੇ ਪਿੱਛੇ ਪਿੱਛੇ ਮੁੜਨਾ। ਯੂ ਟਰਨ ਲੈਣੇ ਪਿੱਛੇ ਆਪਾਂ ਖੱਬੇ ਪਾਸੇ ਮੁੜਨਾ, ਉਸ ਨਾਲ ਹੀ ਆ ਪੁਲ ਦੇ। ਦੇਖੋ ਸੰਗਤ ਆਈ ਹੋਈ ਆ। ਇਹ ਆ ਵੀ ਜਿਹੜਾ ਬੱਚੇ ਇੱਥੇ ਨਹੀਂ ਬੋਲਣ ਲੱਗਦੇ, ਬੱਚੇ ਜਿਹੜੇ ਨਹੀਂ ਬੋਲਣ ਲੱਗਦੇ, ਆਪਣੇ ਬੱਚੇ ਛੋਟੇ ਹੁੰਦੇ ਨੂੰ ਬੋਲਣ ਗੂੰਗੇ ਰਹਿ ਜਾਂਦੇ ਆ, ਉਹ ਇੱਥੇ ਆਉਣਾ ਪੈਂਦਾ ਜੀ। ਇੱਥੇ ਪਾਣੀ ਪਿਆਉਣਾ ਪੈਂਦਾ ਇੱਥੇ ਅੰਦਰ, ਤੇ ਪਾਣੀ ਪਿਆ ਕੇ ਬੱਚੇ ਨੂੰ, ਤੇ ਉਸ ਤੋਂ ਬਾਅਦ ਜਦੋਂ ਬੱਚਾ ਬੋਲਣ ਲੱਗ ਜਾਂਦਾ, ਫਿਰ ਆਪਾਂ ਇੱਥੇ ਇੱਕ ਤੋਤਾ ਲੈ ਕੇ ਅੰਦਰ ਮੱਥਾ ਟੇਕ ਦੇਣਾ। ਗੱਡੀਆਂ ਦੀ ਪਾਰਕਿੰਗ ਅੰਦਰ ਵੀ ਹੈਗੀ ਆ, ਅੰਦਰ ਗੱਡੀ ਅੰਦਰ ਵੀ ਲੱਗ ਜਾਣੀ ਆ ਤੇ ਬਾਹਰ ਰੋਡ ਦੇ ਉੱਤੇ ਵੀ ਲੱਗ ਜਾਂਦੀ ਆ।
ਹੈਂ
ਆਹ ਘੰਟਾ ਲੱਗੂਗਾ ਜਿਹੜਾ ਥਾਂ ਖੜੇ ਆ ਹਨਾ,
ਚੱਲ ਕੋਈ ਨਾ, ਘੰਟਾ ਬਾਅਦ ਖਾ ਲਏ ਬੰਦੇ। ਬਾਬਾ ਐਂ ਕਰੀ।
ਘੰਟਾ ਲੱਗੂਗਾ। ਕਿਹਾ ਜਾਂਦਾ ਵੀਰ ਜੀ ਕਿ ਵੀ ਇੱਥੇ ਤਿੰਨ ਐਤਵਾਰ ਆਉਣਾ ਪੈਂਦਾ। ਤਿੰਨ ਐਤਵਾਰ ਇੱਥੇ ਬੱਚੇ ਨੂੰ ਜਾਂ ਕੋਈ ਹੋਰ ਹੈ ਜਾਂ ਕੋਈ ਵੱਡਾ ਵੀ ਆ, ਜਿਹੜਾ ਬੱਚਾ ਨਹੀਂ ਬੋਲਦਾ, ਜਿਹਨੂੰ ਆਪਾਂ ਗੂੰਗਾ ਕਹਿ ਦਿੰਦੇ ਆ, ਵੀ ਉਹਨੂੰ ਇੱਥੇ ਆ ਕੇ ਜਲ ਛਕਾਉਣਾ ਪੈਂਦਾ ਜੀ ਤਿੰਨ ਐਤਵਾਰ। ਲਾਈਨ ਬਹੁਤ ਲੰਬੀ ਲੱਗ ਜਾਂਦੀ ਆ, ਘੰਟਾ ਸਵਾ ਘੰਟਾ ਬਾਈ ਜੀ ਲੱਗ ਜਾਂਦਾ ਤਕਰੀਬਨ ਤਕਰੀਬਨ। ਤੇ ਬਾਕੀ ਦੇਖੋ ਕਿਵੇਂ ਤੋਤੇ ਤੇ ਕਿੱਦਾਂ ਟੰਗੇ ਹੋਏ ਸਾਰੇ ਜਿਨ੍ਹਾਂ ਦੀਆਂ ਜਿਹੜੀਆਂ ਅਰਦਾਸਾਂ ਪੂਰੀਆਂ ਹੋਈਆਂ ਨੇ, ਤੇ ਫਿਰ ਇੱਥੇ ਤੋਤੇ ਲਿਆ ਕੇ ਟੰਗ ਦਿੰਦੇ ਨੇ ਬਾਹਰੋਂ। ਬਾਹਰੋਂ ਤੁਹਾਨੂੰ ਆਪਾਂ ਮਾਰਕੀਟ ਦਿਖਾਈ ਦਿੱਤੀ ਬਾਹਰਲੀ ਸਾਈਡ ਐਂਟਰੀ ਦੇ ਵਿੱਚ। ਆਹ ਦੇਖੋ ਕਿੱਦਾਂ ਜਲ ਛਕਾਉਂਦੇ ਨੇ ਇੱਥੇ ਸਾਰੇ, ਆਹ ਦੇਖੀ ਚੱਲੋ। ਤੇ ਹੁਣ ਆਪਾਂ ਇੱਥੇ ਥੋੜ੍ਹਾ ਜਿਹਾ ਟਾਈਮ ਸਾਇਲੈਂਟ ਲਵਾਂਗੇ। ਇਹਦਾ ਜਿਹੜਾ ਪਾਵਨ ਜਲ ਆ ਜੀ, ਉਹ ਚਮਤਕਾਰੀ ਕਿਹਾ ਜਾਂਦਾ ਜੀ, ਚਮਤਕਾਰੀ। ਇਸ ਨੂੰ ਪੀ ਕੇ ਹੀ ਬੱਚੇ ਗੂੰਗੇ ਆ ਜਿਹੜੇ ਉਹ ਬੋਲਣ ਲੱਗ ਜਾਂਦੇ। ਵੀਡੀਓ ਦੇ ਵਿੱਚ ਜੀ ਤੋਤੇ ਟੰਗੇ ਦੇਖ ਹੀ ਲਏ ਵੀ ਕਿੰਨੀਆਂ ਇੱਥੇ ਅਰਦਾਸਾਂ ਪੂਰੀਆਂ ਹੁੰਦੀਆਂ ਤੇ ਕਿੰਨੇ ਇੱਥੇ ਤੋਤੇ ਚੜ੍ਹਦੇ ਆ ਤੇ ਕਿੰਨੇ ਬੱਚੇ ਦੇਖ ਲਓ ਇੱਥੇ ਬੋਲਣਾ ਸਿੱਖਦੇ ਹੋਣਗੇ, ਜਾਣੀ ਕਿ ਬੋਲਣਾ ਆਉਂਦਾ ਹੋਊ ਉਹਨਾਂ ਨੂੰ। ਜਿਹੜੇ ਬੱਚੇ ਗੂੰਗੇ ਨੇ ਉਹ ਇੱਥੇ ਜਲ ਛਕ ਕੇ ਬੋਲਣ ਲੱਗ ਜਾਂਦੇ। ਤਿੰਨ ਐਤਵਾਰ ਆਉਣਾ ਪੈਂਦਾ ਜੀ।
ਦੇਖੋ ਜੀ, ਹੁਣ ਅੰਦਰਲੀ ਸਾਈਡ ਤੋਂ ਜਗ੍ਹਾ ਦੇਖੋ ਜੀ, ਅੰਦਰ ਜਿਹੜੀ ਲਾਈਨ ਲੱਗੀ ਹੁੰਦੀ ਹੈ ਨਾ ਜੀ, ਜਿਹੜੇ ਬੰਦੇ ਪਹਿਲਾਂ ਜਾ ਚੁੱਕੇ ਉਹਨਾਂ ਦਾ ਪਤਾ ਵਾ, ਜਿਹੜੇ ਬੰਦੇ ਨਹੀਂ ਗਏ, ਪਹਿਲੀ ਵਾਰ ਜਾਣਾ, ਜਿਹੜੀ ਲਾਈਨ ਲੱਗੀ ਤੁਹਾਨੂੰ ਦਿਖਾਈ ਆ ਸਟਾਰਟਿੰਗ ਦੇ ਵਿੱਚ ਬਾਹਰ, ਉੱਥੋਂ ਸਾਰੀ ਲਾਈਨ ਸ਼ੁਰੂ ਹੋ ਜਾਂਦੀ ਆ। ਤੇ ਉਸ ਤੋਂ ਬਾਅਦ ਅੰਦਰਲੀ ਸਾਈਡ ਤੱਕ ਆ ਕੇ ਦੇਖੋ, ਫਿਰ ਅੰਦਰ ਇੱਕ ਬਾਬਾ ਜੀ ਬੈਠੇ ਨੇ, ਉਹ ਥੌਲਾ ਵੀ ਨਾਲ ਦੀ ਨਾਲ ਪਾਉਂਦੇ ਨੇ। ਤੇ ਥੌਲਾ ਪਾਉਣ ਤੋਂ ਬਾਅਦ ਚ ਬਾਹਰ ਦੀ ਸਾਈਡ ਆਪਾਂ ਨਿਕਲ ਆਉਣਾ ਵਾ, ਜਿੱਧਰ ਦੀ ਸਾਈਡ ਮੈਂ ਐਂਟਰ ਹੋਇਆ ਸੀਗਾ। ਤੇ ਉਹ ਜਿੱਥੇ ਹੁਣ ਤੁਹਾਨੂੰ ਦਿਖਾਇਆ ਸੀ, ਜਿੱਥੇ ਬਾਬਾ ਜੀ ਉਹ ਜਲ ਛਕਾਉਂਦੇ ਨੇ, ਭਾਈ ਸਾਹਿਬ ਖੜੇ ਨੇ ਕੋਲੇ, ਸਿੰਘ ਆਪ ਕੋਲੇ ਖੜੇ ਜਲ ਛਕਾਉਂਦੇ ਨੇ। ਫਿਰ ਆਪਾਂ ਥੌਲਾ ਪਾਉਣ ਤੋਂ ਬਾਅਦ ਆਪਾਂ ਇੱਥੇ ਜਗ੍ਹਾ ਦੇ ਉੱਤੇ ਵਾਪਸ ਆਣਾ, ਜਿੱਥੇ ਹੁਣ ਜਲ ਛਕਾ ਰਹੇ ਨੇ। ਥੌਲਾ ਪਾਉਣ ਤੋਂ ਬਾਅਦ ਜਿੱਥੇ ਬਾਹਰਲੀ ਸਾਈਡ ਲਾਈਨ ਲੰਬੀ ਲੱਗੀ ਸੀ, ਉੱਥੋਂ ਸ਼ੁਰੂ ਹੋ ਜਾਣੀ ਲਾਈਨ। ਤੇ ਉੱਥੋਂ ਜਗ੍ਹਾ ਦੇ ਅੰਦਰੋਂ ਹੋ ਕੇ ਆ ਜਿੱਥੇ ਹੁਣ ਦੇਖੋ ਦੁਬਾਰਾ ਫੇਰ ਤੁਹਾਨੂੰ ਦਿਖਾ ਰਿਹਾ ਵਾਂ। ਦੇਖੋ ਜਿਹੜੀ ਲਾਈਨ ਲੱਗੀ ਹੋਈ ਆ, ਇਹ ਅੰਦਰਲੀ ਸਾਈਡ ਜਾਣਾ ਵਾ। ਅੰਦਰਲੀ ਸਾਈਡ ਸਾਰੀ ਜਗ੍ਹਾ ਦੇ ਵਿੱਚ ਮੱਥਾ ਟੇਕ ਕੇ ਤੇ ਬਾਬਾ ਜੀ ਉੱਥੇ ਥੌਲਾ ਵੀ ਪਾਉਂਦੇ ਨੇ। ਥੌਲਾ ਪਾਉਣ ਤੋਂ ਉਪਰੰਤ ਫਿਰ ਆਪਾਂ ਬਾਹਰ ਨਿਕਲ ਆਉਣਾ ਵਾ, ਜਿੱਧਰਲੀ ਸਾਈਡ ਬਾਬਾ ਜੀ ਉਹ ਜਿੱਥੇ ਜਲ ਛਕਾਉਂਦੇ ਨੇ।
ਜੈ ਬਾਬਾ ਭਾਈ ਗੁਰਦਾਸ ਜੀ ਦਾ ਡੇਰਾ ਜੀ ਇੱਥੇ ਮਾਨਸੇ ਦੇ ਵਿੱਚ।
ਇਹ ਅੰਦਰ ਦੇਖੋ ਲਾਈਨ ਲੱਗੀ ਹੋਈ ਆ, ਤੇ ਲਾਈਨ ਜਿੱਥੇ ਲੱਗੀ ਹੋਈ ਆ, ਸਾਰੀ ਉੱਪਰ ਦੀ ਘੁੰਮ ਜਾਣਾ, ਜਗ੍ਹਾ ਦੇ ਉੱਪਰ ਦੀ ਘੁੰਮ ਕੇ ਬਾਬਾ ਜੀ ਉੱਥੇ ਬੈਠੇ, ਬਾਬਾ ਜੀ ਥੌਲਾ ਪਾਉਂਦੇ ਨੇ। ਥੌਲਾ ਪਾਉਣ ਤੋਂ ਉਪਰੰਤ ਫਿਰ ਆਪਾਂ, ਮੈਂ ਤੁਹਾਨੂੰ ਦੁਬਾਰਾ ਫੇਰ ਰਿਪੀਟ ਕਰਦੇ ਆ ਵੀ ਥੌਲਾ ਪਾਉਣ ਤੋਂ ਉਪਰੰਤ ਬਾਹਰਲੀ ਸਾਈਡ ਆ ਜਾਣਾ ਵਾ। ਇੱਥੇ ਸਾਹਮਣੇ ਵੀ ਇੱਥੇ ਮੱਥਾ ਟੇਕਣਾ, ਜਿੱਥੇ ਉਹ ਪਹਿਲਾਂ ਮੱਥਾ ਟੇਕ ਰਹੇ ਨੇ, ਆਂਟੀ ਜੀ ਅੰਦਰ ਵੜ ਰਹੇ ਨੇ, ਇੱਕ ਬੱਚਾ ਅੰਦਰ ਜਾ ਰਿਹਾ ਜਿਹੜਾ।
ਬਾਬਾ ਭਾਈ ਗੁਰਦਾਸ ਜੀ ਦਾ ਡੇਰਾ ਜੀ
ਤੇ ਇੱਥੋਂ ਬਾਹਰਲੀ ਸਾਈਡ ਪ੍ਰਸ਼ਾਦ ਮਿਲਦਾ ਵਾ, ਮੱਥਾ ਟੇਕ ਕੇ ਪ੍ਰਸ਼ਾਦ ਵੀ ਲੈ ਲਓ।
mansa, ਭਾਈ ਗੁਰਦਾਸ ਜੀ ਦਾ ਡੇਰਾ।
ਤੇ ਉਸ ਤੋਂ ਬਾਅਦ ਵਿੱਚ ਜਲ ਉੱਥੋਂ ਬਾਹਰਲੀ ਸਾਈਡ ਜਲ ਛਕਾਉਂਦੇ ਨੇ, ਜਿੱਥੇ ਭਾਈ ਸਾਹਿਬ ਆਪ ਆਪ ਖੜੇ ਕੋਲੇ ਛਕਾਉਂਦੇ ਨੇ ਸਿੰਘ। ਆ ਜਾਓ ਇੱਥੇ ਦੇਖੋ, ਆ ਜਾਓ ਦਿਖਾਈਏ ਤੁਹਾਨੂੰ ਫੇਰ ਦੁਬਾਰਾ। ਦੇਖੋ, ਆਹ ਦੇਖੋ, ਇੱਥੇ ਸਿੰਘ ਆਪਣੇ ਤੇ ਭਾਈ ਸਾਹਿਬ ਬੈਠ ਖੜੇ ਨੇ ਇੱਥੇ, ਆਪ ਦੇ ਆਪ ਹੀ ਉਹ ਜਲ ਛਕਾਉਂਦੇ ਨੇ। ਜਿਹੜੀ ਇਹ ਬਾਬਾ ਜੀ ਦੀ ਜਗ੍ਹਾ ਮਾਨਸੇ ਸ਼ਹਿਰ ਦੇ ਵਿੱਚ ਆ ਜੀ। ਜਦੋਂ ਆਪਾਂ ਅਸੀਂ ਤਾਂ ਚਲੋ ਬਰਨਾਲੇ ਸਾਈਡ ਤੋਂ ਗਏ ਸੀ, ਅਸੀਂ ਇੱਧਰ ਲੁਧਿਆਣੇ ਜ਼ਿਲ੍ਹੇ ਤੋਂ ਆ, ਜਿਵੇਂ ਅਸੀਂ ਗਏ ਸੀ ਉੱਧਰ ਹੀ ਬਰਨਾਲੇ, ਬਰਨਾਲੇ ਤੋਂ ਸਿੱਧਾ ਮਾਨਸਾ ਗਏ। ਮਾਨਸਾ ਜਿਹੜਾ ਮੇਨ ਪੁਲ ਆ ਸ਼ਹਿਰ ਦਾ, ਸ਼ਹਿਰ ਦਾ ਮੇਨ ਪੁਲ, ਬੱਸ ਅੱਡਾ ਲੰਘ ਕੇ ਪੁਲ ਆਉਂਦਾ ਜੀ ਇੱਕ ਮੇਨ ਰੋਡ ਦੇ ਉੱਤੇ। ਪੁਲ ਤੋਂ ਥੱਲੇ ਦੀ ਖੱਬੇ ਪਾਸੇ ਘੁੰਮ ਜਾਣਾ, ਖੱਬੇ ਪਾਸੇ ਘੁੰਮ ਕੇ ਪੁਲ ਜਿਹੜੀ ਜਿਹੜੀ ਸਾਈਡ ਆਪਾਂ ਜਾਣਾ ਵਾ, ਪੁਲ ਚੜ੍ਹਨਾ ਵਾ, ਖੱਬੇ ਪਾਸੇ ਚੜ੍ਹ ਉਹ ਮੁੜ ਜਾਣਾ ਵਾ ਤੇ ਨਾਲ ਹੀ ਫੇਰ ਸੱਜੇ ਪਾਸੇ ਮੁੜ ਜਾਣਾ ਵਾ। ਤੇ ਉਸ ਤੋਂ ਬਾਅਦ ਫਿਰ ਬਾਬਾ ਜੀ ਦਾ ਡੇਰਾ ਆ ਜਾਂਦਾ ਉੱਥੇ।
ਲਓ ਜੀ, ਇੱਥੇ ਹੁੰਦੀ ਆਪਣੀ ਵੀਡੀਓ ਸਮਾਪਤ। ਆਪਾਂ ਦਿਖਾਇਆ ਜੀ ਭਾਈ ਗੁਰਦਾਸ ਜੀ ਦਾ ਡੇਰਾ mansa, ਜਿੱਥੇ ਜਿਹੜੇ ਬੱਚੇ ਨਹੀਂ ਬੋਲਦੇ ਉਹਨਾਂ ਨੂੰ ਇੱਥੇ ਪਾਣੀ ਛਕਾ, ਜਲ ਛਕਾਇਆ ਜਾਂਦਾ ਤੇ ਥੌਲਾ ਪਾਇਆ ਜਾਂਦਾ ਜੀ। ਵੀਡੀਓ ਵੱਧ ਤੋਂ ਵੱਧ ਕਰਦੇ ਸ਼ੇਅਰ ਜੀ, ਚੈਨਲ ਨੂੰ ਕਰਿਓ ਵੀਰੇ ਸਬਸਕ੍ਰਾਈਬ ਜ਼ਰੂਰ। ਧੰਨਵਾਦ ਜੀ, ਧੰਨਵਾਦ।
ਆਪਾਂ ਅੱਜ ਦੁਬਾਰਾ ਵਿੱਚ ਅੱਧੀ ਵੀਡੀਓ ਜੋੜ ਕੇ ਪਾਉਣ ਲੱਗੇ ਆ ਜੀ।
ਭਾਈ ਗੁਰਦਾਸ ਜੀ ਦੇ ਡੇਰੇ ਦੀ। ਭਾਈ ਗੁਰਦਾਸ ਜੀ ਦਾ ਡੇਰਾ ਜਿਹੜਾ mansa ਸ਼ਹਿਰ ਦੇ ਵਿੱਚ ਆ, ਜਿਹੜਾ ਬਰਨਾਲੇ ਕੋਲੇ ਆ ਜੀ। ਕਈ ਵੀਰ ਭਰਾਵਾਂ ਨੂੰ ਪਤਾ ਨਹੀਂ ਲੱਗਦਾ ਵੀ ਕਿਹੜੇ ਦਿਨ ਆਉਣਾ ਉੱਥੇ, ਕਿਹੜੇ ਦਿਨ ਨਹੀਂ ਆਉਣਾ। ਵੈਸੇ ਆਪਾਂ ਤੁਹਾਨੂੰ ਵਿੱਚ ਨੰਬਰ ਉਹਨਾਂ ਦਾ ਦੇ ਦਿੰਦੇ ਹਾਂ, ਨੰਬਰ ਉਹਨਾਂ ਦਾ ਵਿੱਚ ਸ਼ੋਅ ਹੋ ਜਾਊਗਾ। ਕਾਰਡ ਆ ਇੱਕ, ਆਪਾਂ ਕਾਰਡ ਨੂੰ ਵਿੱਚ ਮੈਂਸ਼ਨ ਕਰ ਦਿੰਦੇ ਹਾਂ। ਵੈਸੇ ਉਹਨਾਂ ਦੇ ਇੰਸਟਾਗ੍ਰਾਮ ਦੇ ਉੱਤੇ ਭਾਈ ਗੁਰਦਾਸ ਜੀ ਦਾ ਡੇਰਾ ਭਰ ਕੇ ਨਿਕਲ ਆਉਂਦੇ ਆ, ਸਾਰਾ ਬਾਇਓਡਾਟਾ ਉਹਨਾਂ ਦਾ ਸਾਰਾ ਕੁਛ ਨਿਕਲ ਆਉਂਦਾ ਵਾ। ਤੁਸੀਂ ਉਹਨਾਂ ਦੇ ਉੱਤੇ ਤੁਸੀਂ ਜਾਣਕਾਰੀ ਲੈ ਸਕਦੇ। ਵੈਸੇ ਆਪਾਂ ਕਾਰਡ ਵਿੱਚ ਮੈਂਸ਼ਨ ਕਰ ਦਿੰਦੇ, ਨੰਬਰ ਉਹਦੇ 'ਤੇ ਸ਼ੋਅ ਹੋ ਜਾਊਗਾ। ਤੁਸੀਂ ਉਹਨਾਂ ਨੂੰ ਕਾਲ ਕਰਕੇ ਤੁਸੀਂ ਜਾਣਕਾਰੀ ਲੈ ਵੀ ਸਕਦੇ। ਜਿਹੜੇ ਵੀਰ ਭਰਾ ਦੂਰੋਂ ਬਾਹਲੇ ਆਉਂਦੇ, ਜਿਵੇਂ ਦਿੱਲੀਓਂ ਵੀ ਆਉਂਦੇ ਆ, ਕੋਈ ਗੁਜਰਾਤ 'ਚੋਂ ਆਉਂਦਾ, ਕੋਈ ਕਿੱਥੋਂ ਆਉਂਦਾ, ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਵੀਰ ਭਰਾਵਾਂ ਦੇ ਫੋਨ ਮੈਨੂੰ ਬਹੁਤ ਆਉਂਦੇ ਰਹਿੰਦੇ ਆਪਾਂ ਨੂੰ ਮਹਾਰਾਜ ਦੀ ਕਿਰਪਾ ਨਾਲ, ਅਤੇ ਜਿੰਨਾ ਕੁ ਆਪਾਂ ਨੂੰ ਪਤਾ ਵਾ ਓਨਾ ਕੁ ਆਪਾਂ ਅਗਲੇ ਨੂੰ ਦੱਸ ਦਈਦਾ ਵਾ। ਅਤੇ ਹੁਣ ਵੀ ਆਪਾਂ ਵੀਡੀਓ ਦੇ ਵਿੱਚ ਵੀ ਤੁਹਾਨੂੰ ਆਪਾਂ ਓਨਾ ਕੁ ਦੱਸਾਂਗੇ ਜ਼ਰੂਰ ਵੀ ਜਿਹੜੇ ਦਿਨ ਮਰਜ਼ੀ ਜਾ ਵੜੋ। ਕਈਆਂ ਨੂੰ ਡਾਊਟ ਆ ਵੀ ਅਸੀਂ ਸੋਮਵਾਰ ਨੂੰ ਜਾਈਏ ਜਾਂ ਮੰਗਲਵਾਰ ਨੂੰ ਜਾਈਏ, ਬੁੱਧਵਾਰ ਨੂੰ ਜਾਈਏ ਨਾ, ਜਾਂ ਤੁਸੀਂ ਜਿਹੜੇ ਦਿਨ ਮਰਜ਼ੀ ਸਕਦੇ ਹੋ। ਸਵੇਰ ਦੇ ਟਾਈਮ ਤੋਂ ਲੈ ਕੇ ਸ਼ਾਮ ਦੇ ਟਾਈਮ ਤੱਕ, ਐਤਵਾਰ ਨੂੰ ਸ਼ਾਮ ਦੇ ਟਾਈਮ ਤੱਕ ਹੀ ਹੁੰਦੇ ਬਾਬਾ ਜੀ ਉੱਥੇ ਬਹਿੰਦੇ ਨੇ, ਝਾੜਾ ਕਰਦੇ ਨੇ, ਜਿਵੇਂ ਆਪਾਂ ਥੌਲਾ ਕਹਿ ਦਿੰਦੇ ਹਾਂ, ਝਾੜਾ ਕਹਿ ਦਿੰਦੇ ਹਾਂ, ਉਹ ਉੱਦਾਂ ਉਵੇਂ ਕਰਦੇ ਆ। ਅਤੇ ਬਾਕੀ ਤੁਸੀਂ ਸਾਰੀ ਜਾਣਕਾਰੀ ਦਿੱਤੇ ਹੋਏ ਨੰਬਰਾਂ ਦੇ ਉੱਤੇ ਤੁਸੀਂ ਲੈ ਵੀ ਸਕਦੇ ਹੋ। ਆਪਾਂ ਉਹਨਾਂ ਦਾ ਨੰਬਰ ਵਿੱਚ ਬਾਬਾ ਜੀ ਦਾ ਦੇ ਦਾਂਗੇ, ਉਹਨਾਂ ਤੋਂ ਤੁਸੀਂ ਪੂਰੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਵੈਸੇ ਜਿਹੜੇ ਦਿਨ ਮਰਜ਼ੀ ਆ ਜਿਓ, ਕੋਈ ਚੱਕਰ ਨਹੀਂ ਹੈਗਾ, ਸੋਮਵਾਰ, ਮੰਗਲਵਾਰ, ਬੁੱਧਵਾਰ, ਜਿਹੜੇ ਦਿਨ ਮਰਜ਼ੀ ਆ ਜਿਓ। ਅਤੇ ਤਕਰੀਬਨ ਤਕਰੀਬਨ ਇਹ ਮੰਨ ਕੇ ਚੱਲੋ ਵੀ 4-5 ਵਾਰ ਜੇ ਆ ਜਾਓਗੇ ਤਾਂ ਉਹ ਆਪਣਾ ਹੀ ਫਾਇਦਾ ਵਾ। 5 ਵਾਰ 6 ਵਾਰ ਜੇ ਆ ਜਾਓਗੇ ਤਾਂ ਬੱਚਾ ਉਨੀ ਛੇਤੀ ਬੋਲਣ ਲੱਗ ਜਾਂਦਾ ਵਾ। ਅਤੇ ਚਾਹੇ ਬੱਚਾ ਮਾੜਾ ਮੋਟਾ ਬੋਲਦਾ, ਚਾਹੇ ਘੱਟ ਬੋਲਦਾ, ਚਾਹੇ ਜ਼ਿਆਦਾ ਬੋਲਦਾ ਨਾ, ਉਹ ਉਹਦੇ ਹਿਸਾਬ ਨਾਲ ਵੀ ਇਹ ਆ ਵੀ ਬੱਚਾ ਉਨੀ ਹੀ ਜਲਦੀ ਬੋਲਣ ਲੱਗ ਜਾਂਦਾ ਵਾ ਜਿੰਨਾ ਆਪਾਂ ਯਾਨੀ ਕਿ ਵੱਧ ਵੱਧ ਟਾਈਮ ਲੈ ਕੇ ਆਵਾਂਗੇ। ਕਈ ਵੀਰ ਭਰਾ 2 ਵਾਰ ਜਾਂ 3 ਵਾਰ ਲੈ ਕੇ ਜਾ ਕੇ ਉਦੋਂ ਦੁਬਾਰਾ ਲੈ ਕੇ ਨਹੀਂ ਜਾਂਦੇ। ਜਿਹੜੇ ਦੂਰ ਵਾਲੇ ਵੀਰ ਭਰਾ ਵਾ, ਉਹ ਜਿਹੜੇ ਬੱਚੇ ਨੂੰ ਨਾਲ ਲੈ ਕੇ ਆਉਣਾ ਤਾਂ ਜ਼ਰੂਰੀ ਹੈਗਾ ਹਨਾ, ਬੱਚੇ ਨੂੰ ਨਾਲ ਲਿਆਉਣ, ਫਿਰ ਇੱਥੋਂ ਜਲ ਨਾਲ ਲੈ ਜਾਇਆ ਕਰੋ, ਇੱਥੋਂ ਜਲ ਨਾਲ ਲੈ ਜਾਓ ਉੱਥੋਂ, ਜਾਣੀ ਕਿ ਭਾਈ ਗੁਰਦਾਸ ਜੀ ਦੇ ਡੇਰੇ ਤੋਂ ਮਾਨਸੇ ਦੇ ਵਿੱਚੋਂ ਜਲ ਨਾਲ ਲੈ ਕੇ ਜਾ ਕੇ ਪਿਆ ਦਿਓ ਤੁਸੀਂ ਬੱਚੇ ਨੂੰ। ਜੇ ਤੁਸੀਂ ਬਾਹਰ ਬੱਚੇ ਨੂੰ ਤੁਸੀਂ ਨਹੀਂ ਲੈ ਕੇ ਆ ਸਕਦੇ, ਕਿਉਂਕਿ ਬਾਹਲੀ ਬਾਟ ਵਾਲੇ ਜਿਹੜੇ ਪੰਜਾਬ ਤੋਂ ਬਾਹਰ ਵਾਲੇ ਜਿਹੜੇ ਵੀਰ ਭਰਾ। ਅਤੇ ਬਾਕੀ ਇਉਂ ਵੀ ਤੁਸੀਂ ਜਦੋਂ ਪਹਿਲੀ ਵਾਰ ਬੱਚਾ ਤੁਸੀਂ ਨਾਲ ਲੈ ਕੇ ਆਉਣਾ ਹੀ ਆਉਣਾ, ਬਹੁਤ ਜ਼ਰੂਰੀ ਆ। ਪਹਿਲੀ ਵਾਰ ਤੁਸੀਂ ਬਾਬਾ ਜੀ ਨੂੰ ਬੱਚਾ ਤੁਸੀਂ ਕੋਲੇ ਲੈ ਕੇ ਆਉਣਾ ਵਾ, ਉਹ ਥੌਲਾ ਵੀ ਕਰਨਗੇ ਜਿਹਨੂੰ ਆਪਾਂ ਝਾੜਾ ਕਹਿ ਦਿੰਦੇ ਆ। ਉੱਥੇ ਕੋਲੇ ਖੜ੍ਹ ਕੇ ਜਲ ਵੀ ਪਿਆਉਣਗੇ ਕੁੰਡ ਤੋਂ, ਤੁਸੀਂ ਉਹ ਦੇਖ ਹੀ ਲੈਣਾ ਵੀ ਕੁੰਡ, ਤੁਸੀਂ ਦੇਖ ਹੀ ਲਿਆ ਵੀ ਕੁੰਡ ਤੋਂ ਜਲ ਪਿਆਉਂਦੇ ਆ ਵੀ ਕਿਵੇਂ ਪਿਆਉਂਦੇ ਨੇ ਹਨਾ। ਵੀ ਉਹ ਸਾਰਾ ਕੁਝ ਵਿੱਚ ਆਪਾਂ ਉਵੇਂ ਤੁਹਾਨੂੰ ਵੀਡੀਓ ਵਿੱਚ ਤੁਹਾਨੂੰ ਦਿਖਾਈ ਦਿੱਤਾ ਵਾ, ਸਾਰਾ ਉਵੇਂ ਹੀ ਚੱਲਣਾ ਵਾ। ਅਤੇ ਤੁਹਾਨੂੰ ਜਲ ਨਾਲ ਮਿਲ ਜੂਗਾ, ਤੁਸੀਂ ਉਹ ਜਲ ਨਾਲ ਪਿਆ ਸਕਦੇ ਆ। ਕਈ ਇੱਦਾਂ ਹੀ ਕਰਦੇ ਆ। ਅਤੇ ਬਾਕੀ ਤੁਸੀਂ ਬਾਬਾ ਜੀ ਪਾਸੋਂ ਤੁਸੀਂ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਨੰਬਰਾਂ ਦੇ ਉੱਤੋਂ। ਤੁਸੀਂ ਨੰਬਰ ਤੁਹਾਨੂੰ ਮੈਂਸ਼ਨ ਕਰ ਦਿੰਦੇ ਆ ਵਿੱਚ, ਆਪਾਂ ਦੇ ਦਿੰਦੇ ਆ ਅਤੇ ਦਿੱਤੇ ਆ ਨੰਬਰ ਵਿੱਚ, ਸਾਰਾ ਕੁਛ ਵਿੱਚ, ਸਾਰੀ ਗੱਲਬਾਤ ਵਿੱਚ ਹੋ ਜਾਣੀ। ਤੁਸੀਂ ਫੋਨ ਕਰਕੇ ਤੁਸੀਂ ਸਾਰੀ ਪ੍ਰਾਪਤ ਕਰ ਸਕਦੇ ਆ। ਕਈ ਵੀਰ ਭਰਾ ਨੂੰ ਪਤਾ ਨਹੀਂ ਲੱਗਦਾ ਮਾਨਸੇ ਦਾ, ਮਾਨਸੇ ਦਾ ਚਾਹੇ ਆਪਾਂ ਪੰਜਾਬ ਵਾਲੇ ਆ, ਚਾਹੇ ਕਹੀਂ, ਚਾਹੇ ਪੰਜਾਬ ਤੋਂ ਬਾਹਰ ਵਾਲੇ ਆ, ਮੰਨ ਲਓ ਜਿਹੜੇ ਵੀਰ ਭਰਾਵਾਂ ਨੇ ਮੰਨ ਲਓ ਜੰਮੂ ਵਾਲੇ ਪਾਸੇ ਆਉਣਾ, ਸਿੱਧਾ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਮੋਗਾ, ਠੀਕ ਆ, ਮੋਗੇ ਤੋਂ ਸਿੱਧਾ ਜਾਓ ਜੀ ਬਰਨਾਲਾ, ਬਰਨਾਲੇ ਤੋਂ ਯਾਨੀ ਕਿ 35-40 ਕਿਲੋਮੀਟਰ ਦੂਰ ਆ ਜਾਂਦਾ ਜੀ mansa। mansa ਜਿਹੜਾ ਮੇਨ ਬੱਸ ਅੱਡਾ, ਬੱਸ ਸਟੈਂਡ ਆ ਜਿਹੜਾ, ਬੱਸ ਸਟੈਂਡ ਦੇ ਕੋਲੇ ਪੁਲ ਬਣਿਆ ਹੋਇਆ ਵਾ, ਪੁਲ ਦੇ ਜਮਾਂ ਬਿਲਕੁਲ ਨਾਲ ਆ। ਪੁਲ ਤੋਂ ਆਪਾਂ ਯੂ ਟਰਨ ਲੈ ਕੇ ਪਿੱਛੇ ਪਾਸੇ ਨੂੰ, ਪੁੱਠੇ ਪਾਸੇ ਨੂੰ ਨਾਲ ਹੀ ਖੱਬੇ ਪਾਸੇ ਮੁੜ ਜਾਣਾ ਵਾ। ਨਾਲ ਹੀ ਬਾਬਾ ਜੀ ਦਾ, ਯਾਨੀ ਕਿ ਬਾਬਾ ਭਾਈ ਗੁਰਦਾਸ ਜੀ ਦਾ ਡੇਰਾ ਬਣਿਆ ਹੋਇਆ, ਗੇਟ ਬਣਿਆ ਹੋਇਆ। ਗੇਟ ਦੇ ਵਿੱਚ ਆਪਾਂ ਐਂਟਰ ਹੋ ਜਾਣਾ ਵਾ, ਸਿੱਧਾ ਭਾਈ ਗੁਰਦਾਸ ਜੀ ਦਾ ਡੇਰਾ, ਠੀਕ ਆ। ਬਾਹਰਲੀ ਸਾਈਡ ਮਾਰਕੀਟ ਬਣੀ ਹੋਈ ਆ, ਪਤਾ ਲੱਗ ਜਾਣਾ ਆਪਾਂ ਨੂੰ, ਪਛਾਣ ਆ ਜਾਣੀ ਆ ਉੱਥੋਂ। ਤੇ ਜਿਹੜੇ ਆਉਂਦੇ ਆ ਜੀ ਸੰਗਰੂਰ ਵਾਲੇ ਪਾਸੇ, ਉਹਨਾਂ ਦਾ ਲੋੜ ਹੀ ਨਹੀਂ ਕਹਿਣ ਦੀ, ਉਹ ਸਿੱਧਾ ਵੀ ਸੰਗਰੂਰ ਤੋਂ ਬਰਨਾਲਾ, ਚਾਹੇ ਆਪਾਂ ਚੰਡੀਗੜ੍ਹ ਵਾਲੇ ਪਾਸੇ ਤੋਂ ਆਉਣਾ, ਚੰਡੀਗੜ੍ਹ ਤੋਂ ਆਉਣਾ, ਚੰਡੀਗੜ੍ਹ ਵਾਲੇ ਸਿੱਧਾ ਲੁਧਿਆਣੇ ਆ ਜਾਣ, ਲੁਧਿਆਣੇ ਤੋਂ ਸਿੱਧੀ ਬਰਨਾਲੇ ਵਾਲੀ ਬੱਸ ਫੜ ਲੈਣ, ਠੀਕ ਆ। ਬੱਸਾਂ ਦਾ ਮਾੜਾ ਜਿਹਾ ਪਤਾ ਹੋਵੇ ਇੱਧਰ ਉੱਧਰ ਜਾਣੀ ਕਰਨਾ, ਜਿਵੇਂ ਮੰਨ ਲਓ ਜਿਵੇਂ ਬੱਸਾਂ ਮੋਗੇ ਨੂੰ ਤਾਂ ਬੱਸਾਂ ਜਿਵੇਂ ਚੱਲਦੀਆਂ ਰਹਿੰਦੀਆਂ, ਬਹੁਤ ਚੱਲਦੀਆਂ ਨੇ, ਮਿੰਟ ਮਿੰਟ ਦੇ ਵਿੱਚ ਦੋ ਦੋ ਤਿੰਨ ਤਿੰਨ ਬੱਸਾਂ ਆ ਜਾਂਦੀਆਂ। ਕਈ ਵਾਰ ਬੱਸਾਂ ਦਾ ਟਾਈਮ ਨਾ, ਕਈ ਵਾਰ 5-7 ਮਿੰਟ ਦੇ ਬੱਸ ਘੱਟ ਆਉਂਦੀ ਆ ਕਈ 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 ਏਰੀਏ ਦੇ ਵਿੱਚ। ਜਿਵੇਂ ਮੰਨ ਲਓ ਰਾਏਕੋਟ ਨੂੰ ਬੱਸਾਂ ਜਾਂਦੀਆਂ ਹੈਗੀਆਂ ਨੇ, ਇਹ 2-2 3-3 ਮਿੰਟ ਬਾਅਦ ਬਾਅਦ ਆਉਂਦੀਆਂ ਨੇ। ਇਹ ਚੀਜ਼ ਦਾ ਥੋੜ੍ਹਾ ਫਰਕ ਪੈ ਜਾਂਦਾ, 5-4 ਮਿੰਟ ਵੇਟ ਕਰ ਲਿਓ, ਬੱਸਾਂ ਤੁਹਾਨੂੰ ਉੱਥੋਂ ਮਿਲ ਜਾਣਗੀਆਂ ਸੌਖੇ, ਸਿੱਧਾ ਬੱਸਾਂ 'ਤੇ ਆ ਜਾਣ। ਜੇ ਤੁਸੀਂ ਆਪਦੀ ਗੱਡੀਆਂ 'ਤੇ ਆਉਣਾ, ਸਿੱਧਾ ਮੰਨ ਲਓ ਚੰਡੀਗੜ੍ਹ ਵਾਲਿਆਂ ਨੇ ਆਉਣਾ, ਸਿੱਧਾ ਲੁਧਿਆਣੇ ਆ ਜਾਓ, ਲੁਧਿਆਣੇ ਤੋਂ ਰਾਏਕੋਟ, ਰਾਏਕੋਟ ਤੋਂ ਫੇਰ ਸਿੱਧਾ ਬਰਨਾਲਾ, ਠੀਕ ਆ ਜੀ। ਚਾਹੇ ਆਪਾਂ ਮੰਨ ਲਓ ਜੰਮੂ ਵਾਲੇ ਪਾਸੇ ਆਉਣਾ ਵਾ, ਗੱਡੀ 'ਤੇ ਆਉਣਾ ਵਾ, ਤਾਂ ਵੀ ਆਪਦੀ ਗੱਡੀ 'ਤੇ ਤੁਸੀਂ ਅੰਮ੍ਰਿਤਸਰ, ਅੰਮ੍ਰਿਤਸਰ ਸਾਹਿਬ ਤੋਂ ਸਿੱਧਾ ਮੋਗਾ, ਮੋਗੇ ਤੋਂ ਬਰਨਾਲਾ ਆ ਸਕਦੇ ਹੋ। ਦਿੱਲੀ ਵਾਲੇ ਆਉਣ, ਦਿੱਲੀ ਵਾਲੇ ਵੀ ਪਹਿਲਾਂ ਸਿੱਧਾ ਲੁਧਿਆਣੇ 'ਚ ਆ ਜਾਣ, ਲੁਧਿਆਣੇ ਫਿਰ ਸਿੱਧਾ ਉੱਧਰੋਂ ਚਲੇ ਜਾਣ। ਜੇ ਮੰਨ ਲਓ ਬਹਾਦਰਗੜ੍ਹ ਵਾਲੇ ਪਾਸੇ ਤੋਂ ਆਉਂਦੇ ਆ, ਤਾਂ ਉਹਨਾਂ ਨੂੰ ਤਾਂ ਬਾਹਲਾ ਬਾਹਲਾ ਸੌਖਾ, ਸਿੱਧਾ ਹੀ ਖਨੌਰੀ ਬਾਰਡਰ, ਖਨੌਰੀ ਬਾਰਡਰ ਸੰਗਰੂਰ, ਸੰਗਰੂਰ ਤੋਂ ਬਰਨਾਲਾ, ਬਰਨਾਲੇ ਤੋਂ ਬਿਲਕੁਲ ਨਾਲ, ਸੌਖਾ ਹੋ ਜਾਂਦਾ ਵਾ। ਧੰਨਵਾਦ ਜੀ, ਧੰਨਵਾਦ। ਬਾਕੀ ਜਾਣਕਾਰੀ ਤੁਸੀਂ ਨੰਬਰਾਂ ਦੇ ਉੱਤੇ ਦਿੱਤੇ ਹੋਏ ਨੰਬਰਾਂ ਦੇ ਉੱਤੇ ਤੁਸੀਂ ਪ੍ਰਾਪਤ ਕਰ ਸਕਦੇ ਹੋ। ਤੇ ਯਾਨੀ ਕਿ ਇਹ ਵੀ ਸ਼ਰਧਾ ਰੱਖ ਕੇ ਆਉਣਾ ਪਊਗਾ, ਵਿਸ਼ਵਾਸ ਰੱਖੋਗੇ ਤਾਂ ਬੱਚਾ ਆਪਣਾ ਸਹੀ ਢੰਗ ਨਾਲ ਬੋਲਣ ਲੱਗ ਜੂਗਾ ਜੀ।